ਨਾਨਕ ਹਸਪਤਾਲ ਦੇ ਬਾਹਰ ਖੜਾ ਵਾ। ਇੱਕ ਤਸਵੀਰ ਵਿਖਾ ਦੇ ਤੁਹਾਨੂੰ ਕਿ ਇਸ ਭੈਣ ਦਾ ਜਿਹੜਾ ਘਰ ਵਾਲਾ, ਉਸ ਦੀ ਜਿਹੜੀ ਆ ਮੌਤ ਹੋ ਚੁੱਕੀ, ਜਿਸ ਦੀ ਉਮਰ ਜਿਹੜੀ ਆ ਉਹ ਤੀਹ ਸਾਲ ਦੱਸੀ ਰਹੀ। ਛੋਟਾ ਜਿਹਾ ਬੱਚਾ, ਤਿੰਨ ਤੋਂ ਚਾਰ ਸਾਲ ਉਸ ਦਾ ਬੱਚਾ ਹੈਗਾ ਵਾ। ਫਿਲਹਾਲ ਗੱਲਬਾਤ ਕਰਦੇ ਆ। ਭੈਣ, ਕੀ ਨਾਮ ਹੈ
ਬਲਵੀਰ।
ਤੇ ਕਦੋਂ ਤੁਹਾਨੂੰ ਪਤਾ ਲੱਗਾ ਕਿ ਡੈਥ ਹੋ ਗਈ ਹੈ ਤੁਹਾਡੇ ਘਰ ਵਾਲੇ ਦੀ?
ਇਹ ਜਦੋਂ ਇੱਥੇ ਲਿਆਂਦਾ, ਸਿਰਫ ਮਸਾਂ ਹੀ ਘੰਟਾ ਅੱਧਾ ਘੰਟਾ ਇਹਨਾਂ ਨੂੰ ਲਾਉਂਦੇ ਰਹੇ, ਸਾਰਾ ਕੁਝ ਕਰਦੇ ਰਹੇ, ਘੰਟਾ ਡੇਢ ਘੰਟੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ।
ਤੇ ਦਾਰੂ ਰੋਜ਼ ਪੀਂਦੇ ਸੀਗੇ?
ਕਦੇ ਕਦੇ ਪੀਂਦੇ, ਰੋਜ਼ ਨਹੀਂ ਡੇਲੀ ਪੀਂਦੇ। ਉਹ ਵੀ ਉਦਣ ਮੈਂ ਉੱਦਾਂ ਹੀ ਚਲ ਗਏ ਕਿ ਚੱਲ ਪੀ ਆਉਣਾ ਵਾ।
ਕੀ ਹੁੰਦਾ, ਲੱਛਣ ਕੀ ਆਏ ਸੀਗੇ? ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਸੀ ਦਾਰੂ ਪੀਣ ਤੋਂ ਬਾਅਦ? ਤੁਹਾਨੂੰ ਕੀ ਕਹਿ ਰਹੇ ਤੁਹਾਨੂੰ?
ਸੁਰਤ ਹੀ ਨਹੀਂ ਕਰਦੇ ਵੀ, ਝਿੱਗ ਮੂੰਹ 'ਚੋਂ ਛੁੱਟੀ ਜਾਂਦੀ ਸੀ, ਕੁਛ ਪਤਾ ਹੀ ਨਹੀਂ ਲੱਗਣ ਦਿਆ ਵੀ ਮੇਰੇ ਨਾਲ ਉਹਨੂੰ ਕੀ ਹੋਣ ਦਿਆ। ਦੱਸਦਾ ਸੀ ਵੀ ਮੈਨੂੰ ਖੁਦ ਨੂੰ ਸਮਝ ਨਹੀਂ ਲੱਗਦੀ ਵੀ ਕੀ ਹੋ ਰਿਹਾ ਮੇਰੇ ਨਾਲ। ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀ, ਜਿਸ ਤਰ੍ਹਾਂ ਉਹਦੇ ਨਾਲ ਹਾਲਾਤ ਬੀਤੇ ਆ, ਜੋ ਉਹਦੇ ਕੋਲ ਹੋਇਆ ਵਾ ਜਿੱਦਾਂ।
ਤੇ ਤੁਹਾਨੂੰ ਪਤਾ ਸੀਗਾ ਕਿ ਦਾਰੂ ਕੌਣ ਉਹਨਾਂ ਨੂੰ ਦਿੰਦਾ ਸੀਗਾ, ਕਿੱਥੋਂ ਦਾਰੂ ਪੀਂਦੇ ਸੀਗੇ ਉਹ? ਥੈਲੀ ਵਾਲੀ ਵੱਲ
ਦਾਰੂ ਥ੍ਰੀ ਏ ਵਾਲੋਂ ਹੀ ਪੀਂਦਾ ਸੀ ਉਹ।
ਕਿਹਦੇ ਵੱਲੋਂ?
ਥ੍ਰੀ ਏ ਵਾਲੋਂ ਹੀ।
ਥ੍ਰੀ ਵੱਲੋਂ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ, ਕਿਉਂਕਿ ਪੰਜਾਬ ਸਰਕਾਰ ਵੱਡਾ ਲਗਾਤਾਰ ਮੁਹਿੰਮ ਚਲਾ ਰਹੀ ਨਸ਼ੇ ਦੇ ਖਿਲਾਫ, ਪਰ ਇਸ ਤਰ੍ਹਾਂ ਨਕਲੀ ਦਾਰੂ?
ਮੰਗ ਸਰ ਇਹ ਹੀ ਆ ਕਿ ਛੋਟੇ ਬੱਚੇ ਤਿੰਨ, ਦੋ ਮੇਰੀਆਂ ਬੇਟੀਆਂ ਵਾ, ਉਹ ਵੀ ਛੋਟੀਆਂ, ਇੱਕ ਮੇਰਾ ਬੇਟਾ ਵਾ, ਉਹਨਾਂ ਦੀ ਜ਼ਿੰਦਗੀ ਦਾ ਕੀ ਹਾਲ ਆ? ਪਿਓ ਦੇ ਨਾਲ ਜ਼ਿੰਦਗੀ ਹੁੰਦੀ ਤੇ ਉਹ ਨਹੀਂ ਜ਼ਿੰਦਗੀ 'ਚ ਰਿਹਾ ਤੇ ਫਿਰ ਕੀ ਹਾਲ ਆ ਉਹਨਾਂ ਦਾ?
ਤੋ ਬਿਲਕੁਲ ਕੁਲਵਿੰਦਰ, ਤਸਵੀਰਾਂ ਕਾਫੀ ਦਰਦਨਾਕ ਨੇ, ਕਿਉਂਕਿ ਕਾਫੀ
ਜੀ
ਜਿਹੜੀ ਹੈ ਕਿ ਉਮਰ ਕਿਤੇ ਨਾ ਕਿਤੇ ਸਿਰਫ ਤੀਹ ਸਾਲ ਉਮਰ ਸੀਗੀ ਤੇ ਉਸ
ਭਰਤ, ਇਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰੋ ਕਿ ਇਹਨਾਂ ਦੇ ਆਂਢ ਗੁਆਂਢ ਦੇ ਵਿੱਚ ਵੀ ਕੋਈ ਅਜਿਹਾ ਸ਼ਖਸ ਹੈ ਜਿਸ ਦੀ ਵੀ ਇਸੇ ਤਰੀਕੇ ਦੇ ਨਾਲ ਜ਼ਹਿਰੀਲੀ ਸ਼ਰਾਬ ਦਾ ਸੇਵਨ ਕਰਨ ਦੇ ਨਾਲ ਮੌਤ ਹੋਈ ਹੋਵੇ? ਕੋਈ ਹੋਰ ਵੀ ਸੀ ਆਂਢ ਗੁਆਂਢ ਦੇ ਵਿੱਚ, ਕੋਈ ਦੋਸਤ ਮਿੱਤਰ ਜਿਸ ਦੇ ਨਾਲ ਬੈਠ ਕੇ, ਜਿਸ ਦੀ ਸੰਗਤ ਦੇ ਵਿੱਚ ਸ਼ਰਾਬ ਪੀਂਦੇ ਹੋਣ?
ਬੱਚਾ ਪਰਿਵਾਰ ਹੀ ਸਾਡੇ ਨਾਲ ਹੈਗਾ ਤੇ ਗੱਲਬਾਤ ਕਰਦੇ ਹਾਂ ਜੀ। ਬਾਈ ਜੀ, ਅ, ਕ- ਕੀ ਲੱਗਦਾ ਸੀ ਜਿਹੜੇ ਜਿਹੜੇ ਮੌਤ ਹੋਈ ਹੈ ਤੁਹਾਡੇ?
ਚਾਚਾ ਜੀ ਮੇਰੇ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਚਾਲੀ ਸਾਲ ਉਮਰ ਸੀ।
ਪਿੰਡ ਕਿਹੜਾ ਸੀ?
ਪਿੰਡ ਭੰਗਵਾ ਜੇ।
ਤੇ ਕਿੰਨੀਆਂ ਮੌਤਾਂ ਹੋ ਚੁੱਕੀਆਂ ਹੁਣ ਇਸ ਵਕਤ ਤੁਹਾਡੇ ਪਿੰਡ ਦੇ ਵਿੱਚ?
ਛੇ ਸੱਤ ਮੌਤਾਂ ਹੋ ਚੁੱਕੀਆਂ ਵਾ।
ਤੇ ਹੋਰ ਵੀ ਲੋਕ, ਕਿਉਂਕਿ ਹੋਰ ਵੀ
ਹੋਰ ਵੀ ਪੀੜਤ ਆ, ਆਉਂਦੇ ਚੈੱਕ ਕਰਾਉਣ ਵਾਸਤੇ ਆਏ, ਦਾਖਲ ਆ ਜੀ ਹਸਪਤਾਲ ਦੇ ਵਿੱਚ।
ਦਾਖਲ ਆ?
ਹਾਂਜੀ ਹਾਂਜੀ, ਚਾਰ ਚਾਰ ਬੰਦੇ ਅਜੇ ਵੀ ਭਗਵਾਨ ਦੇ ਇੱਥੇ ਦਾਖਲ ਆ ਜੀ ਆਈਸੀਯੂ ਦੇ ਵਿੱਚ।
ਕਿੰਨੇ? ਚਾਰ। ਉਹਨਾਂ ਨੇ ਵੀ ਦਾਰੂ ਪੀਤੀ ਸੀ ਇਦਾਂ ਦੀ?
ਹਾਂਜੀ, ਦਾਰੂ ਵਾਲੇ ਹੀ ਆ ਸਾਰੇ ਜੀ, ਦਾਰੂ ਪੀ ਕੇ ਸਾਰੇ ਹੁੰਦੇ ਆ ਜੀ।
ਤੇ ਜਿਸ ਤਰ੍ਹਾਂ
ਜਿਹੜੇ ਸਾਡੇ ਬ੍ਰਦਰ ਆ, ਮੇਰਾ ਤਾਏ ਜੀ ਦਾ ਬੇਟਾ ਜਿਹੜਾ ਸਾਹਿਬ ਸਿੰਘ ਹੈ ਪਿੰਡ ਭੰਗਵਾ ਤੋਂ, ਉਹਨਾਂ ਦੀ ਸਵੇਰੇ ਅੱਜ ਰਾਤ ਦੋ ਵਜੇ ਹੋ ਚੁੱਕੀ ਹੈ ਡੈਥ। ਸਵੇਰੇ ਪੰਜ ਵਜੇ ਅਸੀਂ ਡੈੱਡ ਬੋਡੀ ਲੈ ਕੇ ਤੇ ਪੋਸਟਮਾਰਟਮ ਦੇ ਵਿੱਚ ਛੱਡ ਕੇ ਆਏ ਹਾਂ। ਤੇ ਉਹਨਾਂ ਦੀ ਚਾਲੀ ਪੰਤਾਲੀ ਸਾਲ ਮਜ਼ਦੂਰ ਆ, ਦਿਹਾੜੀਦਾਰ ਬੰਦੇ ਸੀ। ਤੇ ਕੱਲ੍ਹ ਜਦੋਂ ਸ਼ਰਾਬ ਪੀਤੀ ਆ, ਪਰਸੋਂ ਇਹਨਾਂ ਨੇ ਰਾਤ ਪੀਤੀ ਆ, ਤੇ ਕੱਲ੍ਹ ਸਵੇਰੇ ਉਹਨਾਂ ਨੂੰ ਮਹਿਸੂਸ ਹੋਇਆ ਜਿਵੇਂ ਕਿ ਸਾਹ ਘੁੱਟਦਾ ਉਹਨਾਂ ਦਾ ਤੇ ਪਿਸ਼ਾਬ ਵਗੈਰਾ ਜਾਮ ਹੋ ਗਿਆ। ਉਹ ਤੋਂ ਬਾਅਦ ਚ ਪਤਾ ਲੱਗਿਆ ਘਬਰਾਹਟ ਹੋਣ ਲੱਗੀ ਤੇ ਫਿਰ ਅਸੀਂ ਪੰਜ ਵਜੇ ਦੇ ਕਰੀਬ ਉਹਨਾਂ ਨੂੰ ਹਸਪੀਟਲ ਲੈ ਕੇ ਆਏ ਹਾਂ। ਤੇ ਆਉਂਦਿਆਂ ਚੰਗੇ ਭਲੇ ਚੱਲ ਕੇ ਆਏ ਇੱਥੇ, ਆਉਣ ਤੋਂ ਬਾਅਦ ਦੇ ਵਿੱਚ ਜਿੱਦਾਂ ਹੀ ਲੱਛਣ ਆਉਂਦੇ ਉਹਨਾਂ, ਘਬਰਾਹਟ ਹੁੰਦੀ ਜਿਸ ਤਰ੍ਹਾਂ ਤੇ ਤਰੇਲੀਆਂ ਆਉਂਦੀਆਂ, ਪਸੀਨਾ ਆਉਂਦਾ ਆ ਤੇ ਸਾਹ ਜਿੱਦਾਂ ਰੁਕਦਾ।
ਕੀ ਲੱਛਣ ਕੀ ਆਉਂਦੇ ਸੀਗੇ ਦਾਰੂ ਕਿਸ ਤਰ੍ਹਾਂ ਦੀ, ਮਤਲਬ ਦਾਰੂ
ਸਾਹ ਰੁਕਣ ਦੇ ਨਾਲ ਉਹਨਾਂ ਨੂੰ ਪਤਾ ਲੱਗਿਆ ਕਿ ਮੇਰਾ ਸਾਹ ਰੁਕ ਰਿਹਾ। ਤੇ ਵਿੱਚ ਰਾਤ ਜਿੱਦਾਂ ਸੀਰੀਅਸ ਜ਼ਿਆਦਾ ਹੁੰਦੇ ਆ ਤਾਂ ਉਸ ਟਾਈਮ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ ਆ।
ਬਾਬਾ ਜੀ, ਪੁਲਿਸ ਨੂੰ ਨਹੀਂ ਪਤਾ ਸੀ ਜਾਂ ਤੁਹਾਨੂੰ ਨਹੀਂ ਪਤਾ ਸੀ ਨਕਲੀ ਦਾਰੂ ਆ? ਕਦੇ ਸ਼ਿਕਾਇਤ ਨਹੀਂ ਕਦੇ ਕੋਸ਼ਿਸ਼ ਕੀਤੀ?
ਇਹ ਨਕਲੀ ਦਾਰੂ ਦੀ ਸ਼ਿਕਾਇਤ ਨਹੀਂ ਹੈ, ਜਿੱਦਾਂ ਕਦੀ ਕੰਮ ਤੋਂ ਆਉਂਦੇ ਥੱਕ ਥੁੱਕ ਕੇ ਕਦੀ ਕਦੀ ਕਦਾਈ ਪੀ ਲੈਂਦੇ ਆ, ਇਸ ਚੀਜ਼ ਦਾ ਕਿਸੇ ਨੂੰ ਨਹੀਂ ਪਤਾ ਕਿ ਇਹ ਨਕਲੀ ਦਾਰੂ ਹੈ।
ਨਹੀਂ, ਕਹਿੰਦੇ ਥੈਲੀਆਂ ਵਾਲੀ ਦਾਰੂ ਆਉਂਦੀ, ਡਿਲੀਵਰੀ ਹੁੰਦੀ ਸੀ ਆਨਲਾਈਨ।
ਡਿਲੀਵਰੀ ਆਨਲਾਈਨ ਡਿਲੀਵਰੀ ਵਾਲੀ ਨਹੀਂ ਹੈ, ਇਹ ਘਰਾਂ ਦੇ ਵਿੱਚ ਲਿਆ ਕੇ ਜਿੱਦਾਂ ਕੈਮੀਕਲ ਆਉਂਦਾ ਆ, ਕੈਮੀਕਲ ਵਿੱਚ ਪਾ ਕੇ ਤੇ ਕੁਝ ਪਾਣੀ ਪਾ ਕੇ ਮਿਕਸ ਕਰਕੇ ਦਿੰਦੇ ਆ।
ਕਦੇ ਪੁਲਿਸ ਨੂੰ ਕਦੇ ਕੀਤਾ?
ਇਹ ਪੁਲਿਸ ਨੂੰ ਪਤਾ, ਇਨਫੋਰਮ ਹੈ ਪੁਲਿਸ ਨੂੰ ਪਤਾ ਜੀ। ਪੁਲਿਸ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਨਾਲ।
ਪੁਲਿਸ ਨੇ ਫਿਰ ਕੋਈ ਕਾਰਵਾਈ ਨਹੀਂ ਕੀਤੀ।
ਹੁਣ ਵੇਖੋ ਇਸ ਟਾਈਮ Majitha ਦੇ ਜਿਹੜੇ ਪੁਲਿਸ ਥਾਣੇਦਾਰ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ ਸਰਕਾਰ ਵੱਲੋਂ। ਤੇ ਇਸ ਕਰਕੇ ਉਹਨਾਂ ਦੇ ਨਾਲ ਸਾਰੀ ਜੋ ਵੀ ਹੁਣ ਵੀ ਅਸੀਂ ਮੰਗ ਕਰਦੇ ਹਾਂ ਕਿ ਜੋ ਇਸ ਕੰਮ ਦੇ ਵਿੱਚ ਗੋਰਖ ਧੰਦਾ ਚੱਲ ਰਿਹਾ ਜਾਂ ਨਸ਼ੀਲੀਆਂ ਸ਼ਰਾਬਾਂ ਵੇਚਦੇ ਆ ਜਾਂ ਨਸ਼ੀਲੇ ਨਸ਼ੇ ਵੇਚਦੇ ਆ, ਉਹਨਾਂ ਨੂੰ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਚੀਜ਼ ਦੇ ਨੱਥ ਪਾਈ ਜਾਵੇ। ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਨਾਲ ਇਹ ਸ਼ਰਾਬ ਦੇ ਉੱਤੇ ਵੀ ਪੂਰੀ ਨੱਥ ਪਾ ਕੇ ਇਹ ਨਸ਼ੇ ਨੂੰ ਚੰਗੀ ਤਰ੍ਹਾਂ ਖਤਮ ਕੀਤਾ ਜਾਵੇ। ਸਾਡੀ ਇਹੀ ਅਪੀਲ ਹੈ ਜੀ।
ਲੱਗਦਾ ਕਿ ਇਸ ਦੇ ਪਿੱਛੇ ਕੋਈ ਸ਼ਹਿ ਹੋ ਸਕਦੀ ਹੈ ਪੁਲਿਸ ਦੀ ਜਾਂ ਪੋਲੀਟੀਕਲ ਕਿਸੇ ਦੀ, ਕਿਉਂਕਿ ਇਸ ਤਰ੍ਹਾਂ ਇੱਦਾਂ ਕੋਈ ਦਾਰੂ ਨਹੀਂ ਵੇਚ ਸਕਦਾ ਨਕਲੀ ਦਾਰੂ ਬਣਾ ਕੇ।
ਹੋ ਸਕਦਾ ਸ਼ਾਇਦ ਤੁਹਾਨੂੰ ਦੱਸਣ ਵੀ ਡਏ। ਨਹੀਂ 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 ਇਹਦੇ ਵਿੱਚ ਬਿਲਕੁਲ ਮੁੱਖ ਮੰਤਰੀ ਸਾਹਿਬ ਦੀ ਸਪੀਚ ਸੁਣੀ ਹੈ ਜੀ।
ਮਿੱਥੇ ਨਾਲ ਕਹਿੰਦੇ ਕਹਿੰਦੇ ਜ਼ਹਿਰ ਹੀ ਸੀਗਾ। ਕੱਲ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਇਹ ਮੌਤਾਂ ਨਹੀਂ ਹੋਈਆਂ, ਇਹ ਕਤਲ ਕੀਤੇ ਗਏ ਨੇ।
ਹਾਂਜੀ, ਇਹ ਕਤਲ ਕੀਤੇ ਗਏ ਜੀ, ਇਹ ਕਤਲ ਕੀਤੇ ਗਏ। ਸਵੇਰੇ ਮੁੱਖ ਮੰਤਰੀ ਸਾਹਿਬ ਦੀ ਸਪੀਚ ਸੁਣੀ, ਉਹ ਕਹਿੰਦੇ ਇਹਦੇ ਵਿੱਚ ਪੋਲਿਟਿਕਸ ਦਾ ਜਾਂ ਕਿਸੇ ਪ੍ਰਸ਼ਾਸਨ ਦਾ ਵੀ ਹੱਥ ਹੋ ਸਕਦਾ ਜਿਨ੍ਹਾਂ ਦੇ ਨਾਲ ਇਹ ਮੌਤਾਂ ਹੋਈਆਂ ਆ। ਤੇ ਇਹ ਮੌਤਾਂ ਹੋਣੀਆਂ ਬੜੀਆਂ ਹੀ ਮੰਦਭਾਗੀ ਘਟਨਾ ਆ, ਜਿਹਦੇ ਨਾਲ ਇਹ ਘਰਾਂ ਦੇ ਵਿੱਚ ਜਿਹੜੇ ਰੋਜ਼ ਦੇ ਮਤਲਬ ਕਿ ਦਿਹਾੜੀਦਾਰ ਮਜ਼ਦੂਰ ਹੀ ਜਿਹੜੇ ਰੋਜ਼ ਕਮਾਉਂਦੇ ਸੀ ਤੇ ਰੋਜ਼ ਖਾਂਦੇ ਸੀ, ਤੇ ਉਹਨਾਂ ਦੇ ਪਰਿਵਾਰਾਂ ਦਾ ਅੱਗੇ ਬਹੁਤ ਮੁਸ਼ਕਲ, ਕੋਈ ਕਮਾਉਣ ਵਾਲਾ ਰਿਹਾ ਨਹੀਂ ਹੈ, ਜਿਹਦੇ ਨਾਲ ਉਹਨਾਂ ਦੇ ਪਰਿਵਾਰਾਂ ਦਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ।
ਪਰ ਹਾਂ ਉਹੀ, ਪਰ ਹੁਣ ਕੋਈ ਕਮਾਉਣ ਵਾਲਾ ਰਿਹਾ ਹੀ ਨਹੀਂ,
ਤੇ ਅਸੀਂ ਸਰਕਾਰ ਨੂੰ ਇਹ ਵੀ ਅਪੀਲ ਕਰਾਂਗੇ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਨਾਲ ਹੀ ਉਹਨਾਂ ਦੇ ਘਰਾਂ ਦੇ ਵਿੱਚ ਕਿਸੇ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਜਿਹਦੇ ਨਾਲ ਉਹਨਾਂ ਦਾ ਪਰਿਵਾਰ ਚੱਲ ਸਕੇ।
ਬਿਲਕੁਲ ਕੁਲਵਿੰਦਰ, ਦੋ ਪਰਿਵਾਰਾਂ ਦੇ ਤੁਹਾਨੂੰ ਤਸਵੀਰਾਂ ਅੱਜ ਤੜਕੇ ਚਾਰ ਪੰਜ ਸੱਤ।
ਤਾਂ ਬਿਲਕੁਲ ਬੇਹੱਦ ਜੋ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਇਹ ਪੂਰਾ ਮਾਮਲਾ ਹੈ। ਛੋਟੇ ਛੋਟੇ ਬੱਚਿਆਂ ਦੇ ਬਾਪ, ਕਿਸੇ ਦਾ ਪੁੱਤਰ, ਕਿਸੇ ਦਾ ਭਰਾ ਤੇ ਕਿਸੇ ਦਾ ਘਰ ਵਾਲਾ ਜੋ ਕਿ ਜ਼ਹਿਰੀਲੀ ਸ਼ਰਾਬ ਦਾ ਸੇਵਨ ਕਰਕੇ ਜੋ ਚਲਾ ਗਿਆ, ਮੌਤ ਦੀ ਨੀਂਦ ਸੋ ਗਿਆ। ਲਗਾਤਾਰ ਜੋ ਅਪਡੇਟਸ ਆ ਰਹੇ ਨੇ, ਸਹਿਯੋਗੀ ਭਰਤ ਸ਼ਰਮਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਹਰ ਇੱਕ ਪਲ ਦਾ ਅਪਡੇਟ ਤੁਹਾਡੇ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ, ਕਿਉਂਕਿ ਇਹਨਾਂ ਛੋਟੇ ਬੱਚਿਆਂ ਦੀ ਜ਼ਿੰਦਗੀ ਦੀ ਸਾਰ ਹੁਣ ਕੌਣ ਲਵੇਗਾ, ਕੌਣ ਉਹਨਾਂ ਨੂੰ ਦੇਖ ਰੇਖ ਕਰੇਗਾ? ਕਿਉਂਕਿ ਪਰਿਵਾਰ ਦਾ ਕੱਲਾ ਕਹਿਰਾ ਜੀ ਜਦੋਂ ਕਮਾਉਣ ਵਾਲਾ ਹੁੰਦਾ ਤੇ ਉਹ ਜਦੋਂ ਚਲਾ ਜਾਂਦਾ, ਫਿਰ ਪਿੱਛੇ ਪਰਿਵਾਰ ਦੀ ਸਾਰ ਕੌਣ ਲਵੇਗਾ? ਤਮਾਮ ਸਵਾਲ ਖੜੇ ਹੁੰਦੇ ਨੇ। ਪਰ ਵੱਡਾ ਸਵਾਲ ਇਹ ਹੈ ਕਿ ਜਦੋਂ ਅਜਿਹੇ ਪਹਿਲਾਂ ਵੀ ਮਾਮਲੇ ਆ ਚੁੱਕੇ ਨੇ, ਫਿਰ ਪ੍ਰਸ਼ਾਸਨ ਦੇ ਵੱਲੋਂ ਨਕੇਲ ਕਿਉਂ ਨਹੀਂ ਕੱਸੀ ਜਾਂਦੀ? ਜਿਸ ਇਲਾਕੇ ਸ਼ਹਿਰ ਦੇ ਵਿੱਚ ਅਜਿਹਾ ਮਾਮਲਾ ਆਉਂਦਾ, ਸਿਰਫ ਉੱਥੇ ਹੀ ਸਖਤੀ ਕਿਉਂ ਵਰਤੀ ਜਾਂਦੀ ਹੈ? ਬਾਕੀ ਪੰਜਾਬ ਦੀ ਸਾਰ ਕੌਣ ਲਵੇਗਾ? ਇੱਕ ਪਾਸੇ ਪੰਜਾਬ ਨੂੰ ਜੋ ਕਿ ਲਗਾਤਾਰ ਚਿੱਟਾ ਘੁਣ ਵਾਂਗੂ ਖਾ ਰਿਹਾ ਤੇ ਹੁਣ ਅਜਿਹੀਆਂ ਚੀਜ਼ਾਂ ਜ਼ਾਹਿਰ ਜਿਹੀ ਗੱਲ ਚਿੰਤਾਵਾਂ ਵਧਾਉਣਗੀਆਂ। ਭਰਤ ਜੋ ਕਿ ਲਗਾਤਾਰ ਬਣੇ ਹੋਏ ਨੇ। ਭਰਤ, ਜਿਸ ਹਿਸਾਬ ਦੇ ਨਾਲ ਸੰਗਰੂਰ ਦਾ ਜ਼ਿਕਰ ਕਰ ਲੈਂਦੇ ਆ, ਪਿਛਲੇ ਸਾਲ ਸੰਗਰੂਰ ਦੇ ਵਿੱਚ ਬਹੁਤ ਮੌਤਾਂ ਹੋਈਆਂ ਸੀ, ਜ਼ਹਿਰੀਲੀ ਸ਼ਰਾਬ ਉੱਥੇ ਵੀ ਕੀ ਉੱਥੇ ਕਈ ਲੋਕਾਂ ਦੀ ਜਾਨ ਚਲੀ ਗਈ ਹੈ। ਕਿਉਂ ਐਵੇਂ ਹੁੰਦਾ ਹੈ ਕਿ ਜਿੱਥੇ ਦਾ ਇਹ ਮਾਮਲਾ ਆਉਂਦਾ ਸਿਰਫ ਉੱਥੇ ਹੀ ਸਖਤੀ ਕੀਤੀ ਜਾਂਦੀ ਹੈ, ਪੂਰੇ ਪੰਜਾਬ ਦੀ ਸਾਰ ਫਿਰ ਕੌਣ ਲਵੇਗਾ?